ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਣਾ ਲੈ ਕੇ ਆਏ ਆ ਦੋਗਲੇਪਣ ਦੀ ਤੀਜਾ ਸੂਆ ਸੂਣ ਵਾਲੀ ਘਰ ਦੀ ਆਪਣੀ ਗਾਂ, ਜਿਹੜੀ ਕਿ ਪੂਰੀ ਸੀਲ ਠੰਡੀ, ਪੂਰੀ ਬਿਲਕੁਲ ਓਕੇ ਦੀ ਰਿਪੋਰਟ ਜਮਾ। ਕੋਈ ਜਿਵੇਂ ਮਰਜ਼ੀ ਥੱਲੇ ਬੈਠੀ ਜਾਓ, ਕੋਈ ਚੱਕਰ ਵਾਲਾ ਗੱਲ ਨਹੀਂ। ਚਾਰ ਚੁਫੇਰੇ ਬਹਿ ਕੇ ਤੁਸੀਂ ਹੱਥ ਮਾਰ ਸਕਦੇ ਹੋ, ਕਿਸੇ ਪਾਸੇ ਕੋਈ ਵੀ ਕਮੀ ਨਹੀਂ ਇਹਦੇ ਵਿੱਚ। ਇੱਧਰ ਬਹਿ ਜਾਓ, ਚਾਹੋ ਇੱਧਰ ਬਹਿ ਜਾਈਏ ਆਪਾਂ। ਐਤਕੀ ਇਹਨੇ ਤੀਜੇ ਸੂਏ ਆਪਣੇ ਕੋਲੇ ਸੂਣਾ ਹੈਗਾ। ਪਹਿਲੇ ਸੂਏ ਦੀ ਆਪਾਂ ਇਹ ਮੁੱਲ ਲਿਆਂਦੀ ਸੀਗੀ। ਦੂਜਾ ਸੂਆ, ਦੋ ਸੂਏ ਆਪਾਂ ਪੀ ਲਏ, ਤੀਜੇ ਸੂਏ ਹੁਣ ਆਪਾਂ ਇਹਨੂੰ ਸੇਲ ਵਾਸਤੇ ਰੱਖੀ ਆ। ਇਹ ਐਤਕੀ ਰਾਜੀ ਪਲੀ ਪੂਰੀ ਹੈਗੀ, ਕਿਉਂ ਪਸ਼ੂ ਜ਼ਿਆਦੇ ਹੋਣ ਕਰਕੇ ਆਪਾਂ ਨੂੰ ਇੱਕ ਇਹ ਸੇਲ ਕਰਨੀ ਪਈ ਹੈਗੀ, ਇਸੇ ਕਰਕੇ ਤੁਹਾਨੂੰ ਇਹ ਵਿਖਾਈ ਹੈਗੀ। ਜੇ ਇਹਦੀ ਆਪਾਂ ਦੁੱਧ ਦੀ ਗੱਲ ਕਰੀਏ ਤਾਂ ਦੁੱਧ ਭਾਈ ਇਹਨੇ ਵੀਹ ਲੀਟਰ ਨਹੀਂ ਦਿੱਤਾ, ਪੰਦਰਾਂ ਸੋਲਾਂ ਲੀਟਰ ਵਾਲੀ ਇਹ ਹੈਗੀ। ਦੋਗਲਾ ਪਾਣਾ ਇਹਦਾ, ਪੰਦਰਾਂ ਸੋਲਾਂ, ਪੰਦਰਾਂ ਤੇ ਚੌਦਾਂ ਪੰਦਰਾਂ ਦੇ ਵਿੱਚ ਵਿੱਚ ਏਟੇ ਪੇਟੇ ਦਾ ਦੁੱਧ ਰਹਿੰਦਾ ਹੈਗਾ। ਔਰ ਦੁੱਧ ਮੱਝ ਵਰਗਾ ਹੈ, ਪੂਰਾ ਸੰਘਣਾ ਹੈ, ਦੁੱਧ ਦੀ ਕੋਈ ਇਹਦੀ ਕਮੀ ਨਹੀਂ ਗੀ। ਤੇ ਬਿਲਕੁਲ ਸੀਲ ਠੰਡੀ ਦੀ, ਕਿੱਥੇ ਮਰਜ਼ੀ ਤੁਸੀਂ ਹੱਥ ਮਾਰੀ ਜਾਓ, ਰਾਜੀ ਪਲੀ, ਭਾਵੇਂ ਇਹਨੂੰ ਜਵਾਕ ਚੋ ਲੈਣ, ਬਿਲਕੁਲ ਸਹੀ ਆ, ਕਿਸੇ ਪਾਸੇ ਕੋਈ ਹੱਥ ਧਰਾ ਨਹੀਂ। ਜੇ ਹੁਣ ਇਹਦੀ ਆਪਾਂ ਕੱਚੀ ਦੀ ਗੱਲ ਕਰੀਏ ਤਾਂ ਇਹਦੇ ਤੇਰਾਂ ਤਰੀਕ ਨੂੰ ਦਿਨ ਪੂਰੇ ਨੇ। ਦਸ ਦਿਨ ਤਾਂ ਮੰਨ ਲਓ ਅੱਜ ਚਾਰ ਤਰੀਕ ਆ, ਨੌ ਦਸ ਦਿਨ ਤਾਂ ਇਹਦੇ ਹਜੇ ਬਾਕੀ ਪਏ ਹੈਗੇ, ਤਾਂ ਫਿਰ ਇਹ ਪੰਜ ਚਾਰ ਦਿਨ, ਚਾਰ ਦਿਨ ਇਹ ਉੱਤੇ ਵੀ ਲੈ ਜਾਂਦੀ ਹੈਗੀ। ਪਿਛਲੇ ਵਾਰੀ ਤਾਂ ਇਹ ਪੰਜ ਦਿਨ ਉੱਤੇ ਲੈ ਗਈ ਸੀਗੀ, ਤੇ ਇਸੇ ਕਰਕੇ ਦੱਸਦੇ ਆ ਵੀ ਇਹਦੇ ਕਮ ਸੇ ਕਮ ਵੀ ਹਜੇ ਪੰਦਰਾਂ ਦਿਨ, ਪੰਦਰਾਂ ਦਿਨਾਂ ਦੀ ਕੱਚੀ ਆ। ਜਿਸ ਵੀਰ ਭਰਾ ਨੇ ਕੱਚੀ ਲਿਜਾਣੀ ਹੋਵੇ ਤੇ ਇਹ ਆਪਾਂ ਫਾਰ ਸੇਲ ਆ ਗਈ। ਤੇ ਇਹ ਆਪਣਾ ਨੰਬਰ ਆਪਾਂ ਸਕਰੀਨ ਤੇ ਤੁਹਾਨੂੰ ਦੇ ਦਿਆਂਗੇ, ਜਿਵੇਂ ਆਗਾ ਨੜਿੰਨਵੇਂ ਅਠਾਸੀ ਦਸ ਜ਼ੀਰੋ ਸੱਤ ਇੱਕ ਪੰਜ। ਉਹਦੇ ਤੇ ਆਪਾਂ ਜਿਹੜਾ ਇਹਦੀ ਰੇਟ ਦੀ ਗੱਲ ਆ ਗਈ, ਰੇਟ ਦੀ ਗੱਲ ਕਰਾਂਗੇ ਆਪਾਂ ਫੋਨ ਤੇ। ਇਹ ਆਪਣੀ ਘਰੂ ਤੇ ਆਪ ਦੀ ਗਾਂ ਹੈਗੀ, ਤੇ ਜਿਸ ਵੀਰ ਭਰਾ ਨੇ ਲੈਣ ਦਾ ਚਾਹਵਾਨ ਹੋਵੇ ਤਾਂ ਉਹ ਇਹ ਆਪਣੇ ਨੰਬਰ ਤੇ ਸੰਪਰਕ ਕਰ ਸਕਦਾ ਹੈਗਾ। ਤੇ ਹੁਣ ਆਪਾਂ ਤੁਹਾਨੂੰ ਤੋਰ ਕੇ ਵਿਖਾ ਸਕਦੇ ਆਂਗੇ। ਹੁਣ ਤੁਸੀਂ ਵੇਖੋ ਤੋਰ ਦੀ ਪਹਿਚਾਣ, ਲੇਵੇ ਦੀ ਪੂਰੀ ਤੁਸੀਂ ਇਹਦੇ ਵੇਖ ਸਕਦੇ ਹੋਗੇ। ਆਰਡਰ ਕੁਆਲਿਟੀ, ਥਣਾਂ ਦਾ ਗੈਪ ਬਿਲਕੁਲ ਓਕੇ ਦੀ ਰਿਪੋਰਟ ਆ ਬਿਲਕੁਲ। ਹਜੇ ਜਿਹੜੀ ਢਿੱਲੇ ਦੇ ਬਹੁਤ ਜ਼ਿਆਦੇ ਲੇਵੇ ਦੀ ਪੂਰੀ ਢਿੱਲ ਪਈ ਆ ਹਜੇ, ਇਹ ਬਿਲਕੁਲ ਲੇਵੇ ਨੇ ਇੱਥੋਂ ਤੱਕ ਆ ਜਾਣਾ ਹੈਗਾ, ਬਿਲਕੁਲ ਢਿੱਲਾ ਔਰ ਸੀਲ ਠੰਡੀ, ਜੋ ਮਰਜ਼ੀ ਜਿਵੇਂ ਇਹਦੇ ਹੱਥ ਲਾਈ ਜਾਓ, ਉਹ ਬਿਲਕੁਲ ਓਕੇ ਦੀ ਰਿਪੋਰਟ ਆ। ਰਾਜੀ ਪੂਰੀ ਭਾਰੀ ਗਊ ਆ। ਜਿਸ ਖਰੀਦਣ ਦਾ ਚਾਹਵਾਨ ਹੋਵੇ ਤਾਂ ਉਹ ਆਪਣੇ ਨਾਲ ਸੰਪਰਕ ਕਰਕੇ Gurlabh Singh Bathinda ਦੇ ਫੋਨ ਨੰਬਰ ਤੁਹਾਨੂੰ ਦੇਤਾ ਤੇ ਗਾਂ ਲੈ ਸਕਦਾ ਜੀ।